ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ ਆਪਾਂ ਨੇ 3 ਸੂਟ ਰੈਡੀ ਕੀਤੇ ਨੇ ਜੀ, ਅਲੱਗ-ਅਲੱਗ ਸਟੱਫ ਦੇ ਉੱਪਰ ਰੈਡੀ ਕੀਤੇ ਨੇ। ਇਹ ਸਟੱਫ ਆਪਣੇ ਕੋਲੇ ਨਿਊ ਆਇਆ ਸੀ। ਇਹਦੇ ਉੱਪਰ ਆਪਾਂ ਨੇ ਹੈਂਡ ਵਰਕ ਦੇ ਸੂਟ ਵੀ ਰੈਡੀ ਕੀਤੇ ਨੇ ਜੀ, ਤੇ ਉਹਨਾਂ ਦੀ ਵੀਡੀਓ ਵੀ ਆਪਾਂ ਜਲਦੀ ਹੀ ਅਪਲੋਡ ਕਰਾਂਗੇ। ਸੂਟ ਦੀ ਫੁੱਲ ਲੁੱਕ ਇਸ ਟਾਈਪ ਦੀ ਆ। ਵਰਕ ਵੀ ਇਸ ਦੇ ਉੱਪਰ ਬਹੁਤ ਸੋਹਣਾ ਹੋਇਆ ਹੋਇਆ ਜੀ। ਇਹਦੇ ਘੇਰੇ ਦਾ ਵੀ ਕੋਈ ਇਸ਼ੂ ਨਹੀਂ ਆਉਂਦਾ। ਜਿਹੜਾ ਘੇਰਾ ਇਹਨਾਂ ਦਾ ਵਿਚਾਲੇ ਡਿਸਟੈਂਸ ਹੈ, 13 ਟੂ 15 ਡਿਸਟੈਂਸ ਰੱਖਿਆ ਹੋਇਆ ਜੀ। ਸਾਈਡ ਤੇ ਵੀ ਆਪਾਂ ਨੇ 7 ਇੰਚ ਜਿਹੜਾ ਕੱਪੜਾ ਰੱਖਿਆ ਹੋਇਆ, ਕਿਉਂਕਿ ਘੇਰਾ ਈਜ਼ੀਲੀ ਅਗਲਾ 27 28 ਇੰਚ ਤੱਕ ਬਣਾ ਸਕਦਾ। ਵਰਕ ਮੈਂ ਤੁਹਾਨੂੰ ਇੱਕ ਵਾਰ ਕਲੋਜ਼ ਤੋਂ ਦਿਖਾ ਦੇਣੀ ਆ। ਤਿੱਲੇ ਨੂੰ ਤੇ ਥ੍ਰੈਡ ਨੂੰ ਯੂਜ਼ ਕਰਕੇ ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਬਣਿਆ ਹੋਇਆ। ਇਹਦੇ ਉੱਪਰ ਵਾਈਨ ਕਲਰ ਜਿਹਦਾ ਸੂਟ ਹੈ ਜੀ। ਇਹਦੇ ਉੱਪਰ ਆਪਾਂ ਨੇ ਇਹ ਵਾਲਾ ਵਰਕ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ। ਬੋਥ ਸਾਈਡ ਤੇ ਜਿਹੜੇ ਪੈਨਲ ਬਣਦੇ ਨੇ। ਪ੍ਰਾਈਸ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ ਜੀ। ਕੱਪੜਾ ਵੀ ਬਹੁਤ ਸੋਹਣਾ ਜੀ। ਇਹਨੂੰ ਪਾਰਟੀ ਵੀਅਰ ਸੂਟ ਜਿੱਦਾਂ ਮਰਜ਼ੀ, ਜਿਨ੍ਹਾਂ ਨੇ ਹੈਂਡ ਵਰਕ ਕਰਵਾਉਣਾ ਇਸ ਸਟੱਫ ਦੇ ਉੱਪਰ ਹੈਂਡ ਵਰਕ ਵੀ ਤੁਸੀਂ ਕਰਵਾ ਸਕਦੇ ਹੋ ਜੀ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ, ਉਹ ਇਹ ਵਾਲਾ ਰੈਡੀ ਕੀਤਾ ਜੀ। ਇਹਦੇ ਬਾਹਾਂ ਦੇ ਉੱਪਰ ਵੀ ਵਰਕ ਕੀਤਾ ਹੋਇਆ ਜੀ ਤੇ ਪੌਂਚਿਆਂ ਦੇ ਉੱਪਰ ਵੀ ਵਰਕ ਕੀਤਾ। ਪੌਂਚਿਆਂ ਦਾ ਵਰਕ ਮੈਂ ਤੁਹਾਨੂੰ ਦਿਖਾ ਦਿੰਦੀ ਇੱਕ ਵਾਰ। ਹਾਂਜੀ, ਪੌਂਚਿਆਂ ਦੇ ਉੱਪਰ ਵੀ ਐਵੇਂ ਦਾ ਵਰਕ ਹੋਇਆ ਹੋਇਆ, ਸੇਮ ਹੀ ਐਜ਼ it ਜਿਹੜਾ ਆਪਾਂ ਨੇ ਬਾਹਾਂ ਦੇ ਉੱਪਰ ਵਰਕ ਕੀਤਾ। ਐਕਚੁਅਲ ਕਲਰ ਜਿਹੜਾ ਇਹਦਾ ਜਮਾ ਆ ਰਿਹਾ, ਉਹ ਇਹ ਵਾਲਾ ਕਲਰ ਆ ਜੀ। ਥ੍ਰੈਡ ਦੇ ਲਈ ਆਪਾਂ ਨੇ ਇਹ ਵਾਲਾ ਗ੍ਰੀਨ, ਲਾਈਟ ਗ੍ਰੀਨ ਯੂਜ਼ ਕੀਤਾ, ਇਹ ਤਿੱਲਾ ਯੂਜ਼ ਕੀਤਾ, ਇਹ ਪਿੰਕ ਕਲਰ ਦਾ ਥ੍ਰੈਡ ਯੂਜ਼ ਕਰਕੇ ਆਪਾਂ ਨੇ ਜਿਹੜਾ ਇਹਦੇ ਉੱਪਰ ਵਰਕ ਕੀਤਾ। ਸੂਟ ਦੀ ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ। ਇਹ ਜਿਹੜਾ ਸੂਟ ਆਪਾਂ ਨੇ ਰੈਡੀ ਕੀਤਾ ਜੀ, ਇਹ ਵਾਲਾ ਸੂਟ ਆਪਾਂ ਨੇ 1350 ਰੁਪਏ ਦੇ ਵਿੱਚ ਰੈਡੀ ਕੀਤਾ ਹੋਇਆ ਹੈਗਾ। ਇਹਦੇ ਵਿੱਚ ਇੱਕ ਸੂਟ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਜੀ। ਇਹ ਕਸਟਮਰ ਆਪਾਂ ਨੂੰ ਆਪਣਾ ਖੁਦ ਦਾ ਸਟੱਫ ਦੇ ਕੇ ਗਿਆ ਸੀ। ਉਹਨਾਂ ਦੇ ਸਟੱਫ ਦੇ ਉੱਪਰ ਆਪਾਂ ਨੇ ਜਸਟ ਕੀ ਹੈ, ਵਰਕ ਕਰਕੇ ਉਹਨਾਂ ਨੂੰ ਦਿੱਤਾ ਗਾ। ਇਹ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਹੋਇਆ, ਸੇਮ ਵਰਕ ਕੀਤਾ ਹੋਇਆ ਜੀ, ਕਿਉਂਕਿ ਇਹਦੇ ਉੱਪਰ ਆਪਾਂ ਨੇ ਇਹ ਕਲਰ ਤਾਂ ਪਾਏ ਨੇ, ਇਹਦੇ ਨਾਲ ਜਿਹੜਾ ਦੁਪੱਟਾ ਸੀਗਾ ਉਹ ਇਹ ਵਾਲੇ ਕਲਰ ਦਾ ਲਗਵਾਇਆ ਹੋਇਆ ਸੀ ਜੀ। ਇਹ ਵਾਲਾ ਕਲਰ ਤੇ ਇਹ ਵਾਲੇ ਕਲਰ ਦਾ ਦੁਪੱਟਾ ਸੀ, ਤਾਂ ਕਰਕੇ ਆਪਾਂ ਨੇ ਇਹ ਵਾਲੇ ਕਲਰ ਯੂਜ਼ ਕਰਕੇ ਇਹਦੇ ਉੱਪਰ ਵਰਕ ਕੀਤਾ। ਇਹਦੇ ਵਿੱਚ ਜਿਹੜਾ ਇੱਕ ਸੂਟ ਆਪਾਂ ਨੇ ਰੈਡੀ ਕੀਤਾ, ਉਹ ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਜੀ। ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ। ਸਿਮਰ ਸਟੱਫ ਦੇ ਉੱਪਰ ਜਿਹੜਾ ਸੇਮ ਵਰਕ ਕੀਤਾ, ਇਹ ਵੀ ਸੂਟ ਆਪਣੇ ਲਵੇ ਸੇਲ ਦੇ ਉੱਪਰ ਆ। ਅਗਰ ਕਿਸੇ ਕਸਟਮਰ ਨੇ ਲੈਣਾ ਹੋਵੇ ਤਾਂ ਇਹ ਵੀ ਸੇਮ ਪ੍ਰਾਈਸ ਦੇ ਵਿੱਚ ਹੋਊਗਾ ਜੀ। ਇਹਦੇ ਉੱਪਰ ਜਿਹੜਾ ਥੋੜ੍ਹਾ ਬਹੁਤਾ ਹੈਂਡ ਦਾ ਵੀ ਕੰਮ ਹੋਊਗਾ। ਅਗਰ ਕਿਸੇ ਕਸਟਮਰ ਨੇ ਲੈਣਾ ਹੋਇਆ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ 'ਤੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਮੇਰਾ WhatsApp number 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕਦੇ ਹੋ। ਅਗਰ ਕੋਈ ਕਸਟਮਰ ਆਪਣਾ ਸਟੱਫ ਦੇ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਸਟੱਫ ਦੇ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਆਪਣਾ ਡਿਜ਼ਾਈਨ ਭੇਜ ਕੇ ਤੁਸੀਂ ਵਰਕ ਦਾ ਪ੍ਰਾਈਸ ਕਨਫਰਮ ਕਰਨਾ ਚਾਹੁੰਦੇ ਹੋ ਤਾਂ ਵਰਕ ਦਾ ਪ੍ਰਾਈਸ ਜਿਹੜਾ ਕਨਫਰਮ ਕਰ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।